ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਪਿਛਲੇ 10-15 ਦਿਨ ਤੋਂ ਕਿਸੇ ਜ਼ਰੂਰੀ ਕੰਮ ਦੇ ਬਾਹਰ ਸੀ, ਅੱਜ ਹੀ ਪਰਤਿਆ। ਹਾਲੇ 2-4 ਦਿਨ ਹੋਰ ਲੱਗਣੇ ਸੀ। ਮੈਂ ਸੰਡੇ ਕਰਕੇ ਫਿਰ ਥੋੜ੍ਹਾ ਮੈਨੂੰ ਲੱਗਿਆ ਵੀ ਸੰਗਤ ਇੱਦਾਂ ਦੂਰੋਂ ਨੇੜਿਓਂ ਆਉਂਦੀ ਹੈ ਅਤੇ ਵਾਪਸ ਚਲੀ ਜਾਂਦੀ ਹੈ, ਅਤੇ ਤੁਹਾਡੇ ਨਾਲ ਗੱਲਬਾਤ ਕਰਨ ਬਾਰੇ ਸਵੇਰੇ ਅਸੀਂ 4 ਵਜੇ ਲੈਂਡ ਹੋਏ ਅਤੇ ਸਿੱਧੇ ਹੀ ਪਹੁੰਚਿਆ ਤੁਹਾਡੇ ਕੋਲ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇੰਨੀ ਠੰਡ ਦੇ ਵਿੱਚ ਵੀ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਵੀ ਪਰਿਵਾਰਾਂ ਦੇ ਪਰਿਵਾਰ ਤੁਸੀਂ ਸਾਰਿਆਂ ਨੇ ਪਰਿਵਾਰ ਦਾ ਜਿਹੜਾ ਦੁੱਖ ਵੰਡਾਇਆ। ਮੇਰੇ ਕੋਲ ਸ਼ਬਦ ਨਹੀਂ, ਮੈਂ ਤੁਹਾਡਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ। ਬਾਕੀ ਗੱਲ ਜਿਹੜੀ ਜਸਟਿਸ ਦੀ ਹੈ, ਉਹ ਆਪਣੀ ਸਪੀਡ ਨਾਲ ਕੰਮ ਚੱਲੀ ਜਾਂਦਾ ਹੈ। ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਹੈ ਇਹ ਸਾਫ਼ ਹੋ ਜਾਊਗੀ। ਬਾਕੀ ਰਹਿ ਗਈ ਗੱਲ ਸਰਕਾਰਾਂ ਦੀ, ਸਰਕਾਰਾਂ ਤਾਂ ਹੱਥ ਤੇ ਹੱਥ ਰੱਖੀ ਵੀ ਉਹ ਬੈਠੀਆਂ ਨੇ। ਇੰਨੀ ਵੱਡੀ ਸਮਾਜ ਨੂੰ ਕਲੰਕਿਤ ਕਰਨ ਵਾਲੀ ਜਿਹੜੀ ਇਹ ਦੋਸ਼ੀਆਂ ਨੇ ਮੁਹਿੰਮ ਵਿੱਢੀ ਹੋਈ ਹੈ, ਹੁਣ ਤਾਂ ਇਹ ਪੁਲਿਸ ਦੇ ਉੱਤੇ ਵੀ ਹਮਲੇ ਕਰਨ ਲੱਗ ਗਏ ਔਰ ਕਾਨੂੰਨ ਸਾਡਾ ਹੱਥ ਖੜ੍ਹੇ ਕਰੀ ਖੜ੍ਹਾ, ਕਿਉਂਕਿ ਇਹ ਪੈਂਤਰੇ ਵਰਤਦੇ ਆ ਜੁਵਨਾਈਲ। ਨਾਬਾਲਗਾਂ ਨੂੰ ਲੈ ਲਓ, ਨਾ ਤਾਂ ਉਹਨਾਂ ਦੀ ਕੋਈ ਪੁੱਛਗਿੱਛ ਕਰ ਸਕਦੀ ਹੈ ਪੁਲਿਸ, ਨਾ ਉਹਨਾਂ ਨੂੰ ਕੋਈ ਢੁਕਵੀਂ ਸਜ਼ਾ ਦੇ ਸਕਦੀ ਹੈ। ਪਰੰਤੂ ਨਾਬਾਲਗ ਕਿਸੇ ਦੇ ਘਰੇ ਬੰਬ ਵੀ ਸਿੱਟ ਸਕਦਾ ਹੈ, ਉਹ ਕਿਸੇ ਦੀ ਜਾਨ ਵੀ ਲੈ ਸਕਦਾ ਹੈ, ਉਹਨੂੰ ਸਾਰੇ ਹੱਕ ਨੇ। ਇਹਨਾਂ ਲਈ ਆਪਾਂ ਨੂੰ ਸਾਰਿਆਂ ਨੂੰ ਕਾਫੀ ਵੱਡੇ ਉੱਦਮ ਕਰਨੇ ਪੈਣਗੇ। ਤੁਹਾਡੇ ਸਾਹਮਣੇ ਆ ਪੁਲਿਸ ਲਾਰੈਂਸ ਨੂੰ ਲੈ ਕੇ ਆਈ ਹੈ ਔਰ ਉਹਦੀ ਆਵਾਜ਼ ਦੇ ਸੈਂਪਲ ਲੈਣੇ ਸੀ, ਅਗਲਾ ਕਹਿੰਦਾ ਮੈਂ ਨਹੀਂ ਦਿੰਦਾ, ਮੁੱਕਰ ਗਿਆ। ਜਦੋਂ ਕਤਲ ਹੋ ਜਾਂਦਾ ਪੋਸਟ ਪਾ ਕੇ ਜ਼ਿੰਮੇਵਾਰੀ ਲੈ ਲੈਂਦੇ ਆ, ਔਰ ਜਦੋਂ ਕੋਰਟ ਦੇ ਵਿੱਚ ਵਗ ਜਾਂਦਾ ਜਾ ਕੇ ਕਹਿ ਦਿੰਦੇ ਆ ਸਾਡੇ ਕੋਲ ਤਾਂ ਫੋਨ ਹੀ ਨਹੀਂ ਹੈਗਾ, ਤੇ ਸਖਤ ਪ੍ਰਬੰਧ ਹੈ, ਕਿਹਨੇ ਕਰ ਲਿਆ ਫੋਨ, ਅਸੀਂ ਤਾਂ ਕਰਿਆ ਹੀ ਨਹੀਂ। ਉੱਥੇ ਜਾ ਕੇ ਮੁੱਕਰ ਜਾਂਦੇ। 100-100 ਪਰਚਾ ਦਰਜ ਹੋ ਗਿਆ, ਕਿਸੇ ਵੀ ਇੱਕ ਕੇਸ ਚੋਂ ਵੀ ਹਜੇ ਤੱਕ ਲਾਰੈਂਸ ਨੂੰ ਸਜ਼ਾ ਨਹੀਂ ਹੋਈ, ਜੱਗੂ ਨੂੰ ਸਜ਼ਾ ਨਹੀਂ ਹੋਈ, ਨਾ ਹੀ ਹੋਣ ਦੀ ਸੰਭਾਵਨਾ। ਤਾਂ ਇਹ ਤੋਂ ਤਾਂ ਸਾਫ਼ ਹੀ ਗੱਲ ਸਾਹਮਣੇ ਆਈ ਪਈ ਹੈ ਵੀ ਸਾਡਾ ਜਿਹੜਾ ਕਾਨੂੰਨ ਹੈ ਉਹ ਇਸ ਜੁਰਮ ਦੇ ਪ੍ਰਤੀ ਨਾ ਕਾਫੀ ਹੈ। ਔਰ ਸਾਡੀਆਂ ਸਰਕਾਰਾਂ ਜਿਹੜੇ ਅਸੀਂ ਸਾਡੀ ਜਨਤਾ ਦੇ ਮੁਤਾਬਕ ਪਾਲਿਸੀਆਂ ਬਣਾਉਣ ਖਾਤਰ 92 ਚੁਣ ਕੇ ਭੇਜੇ ਨੇ, ਉਹ ਚੁੱਪ ਨੇ।
ਉਹ ਉਡੀਕ ਕਰਨਗੇ, ਜੇ ਦਿੱਲੀ ਕਹੂਗੀ ਤਾਂ ਉਹ ਕੋਈ ਨਾ ਕੋਈ ਕਾਨੂੰਨ ਪਾਲਿਸੀ ਬਣਾ ਲੈਣਗੇ, ਨਹੀਂ ਤਾਂ ਮੀਟਿੰਗ ਕਰਦੇ ਆ, ਚੁਟਕਲੇ ਚਾਰ ਸੁਣਾਉਂਦੇ ਆ, ਵਿਰੋਧੀਆਂ ਨੂੰ ਨਿੰਦ ਦਿੰਦੇ ਨੇ, ਕਿਸੇ ਦੀ ਦਾਲ ਰੋਟੀ ਫੜ ਲਈ, ਕਿਸੇ ਦਾ ਕੁਝ ਫੜ ਲਿਆ, ਉਹ ਆਪਣਾ ਟਾਈਮ ਪਾਸ ਕਰੀ ਜਾਂਦੇ ਨੇ। ਪਰ ਇਸ ਗੱਲ ਵੱਲ ਕਿਸੇ ਦਾ ਧਿਆਨ ਨਹੀਂ। ਆ ਤੁਹਾਡੇ ਸਾਹਮਣੇ ਹੁਣ ਜਗਰਾਉਂ ਦੇਖੋ, ਪਰਸੋਂ ਕਤਲ ਹੋਇਆ, ਰੋਜ਼ ਦਿਨ ਦਿਹਾੜੇ ਦੀ ਗੱਲਾਂ ਨੇ, ਆਸਾਨੀ ਨਾਲ ਆਉਂਦੇ ਆ, ਕਤਲ ਕਰਕੇ ਤੁਰ ਜਾਂਦੇ ਆ, ਪਰ ਕਾਰਵਾਈ ਕਿਸੇ ਤੇ ਕੋਈ ਨਹੀਂ। ਅਸੀਂ ਉਦੋਂ ਦੀ ਇਹ ਗੱਲ ਕਹਿੰਦੇ ਆ ਵੀ ਜੇ ਕਿਸੇ ਦੀ ਗੋਲੀ ਨਾਲ ਜਾਨ ਲਈ ਜਾ ਸਕਦੀ ਹੈ ਤਾਂ ਫਿਰ ਜਾਨ ਲੈਣ ਵਾਲੇ ਤੇ ਗੋਲੀ ਕਿਉਂ ਨਹੀਂ ਚੱਲ ਸਕਦੀ? ਜਦ ਦੋਨੇ ਜਾਨਾਂ ਦੀ ਕੀਮਤ ਬਰਾਬਰ ਨਹੀਂ ਸਮਝਣਗੇ, ਮਰਨ ਵਾਲੇ ਦੀ ਤੇ ਮਾਰਨ ਵਾਲੇ ਦੀ, ਓਨਾ ਚਿਰ ਵੀਰੋ ਇਸ ਗੱਲ ਤੇ ਕੋਈ ਅਮਲ ਨਹੀਂ ਹੋਣਾ। ਆਪਾਂ ਪਿੱਟੀ ਜਾਂਦੇ ਹਾਂ, 7 ਮਹੀਨੇ ਮੈਨੂੰ ਹੋ ਗਏ ਵਿਰਲਾਪ ਕਰਦੇ ਨੂੰ ਇੱਥੇ, ਤੁਸੀਂ ਆਉਂਦੇ ਹੋ ਠੰਡ ਦੇ ਵਿੱਚ, ਪਰ ਸਾਨੂੰ ਇਹਦੇ ਲਈ ਇਹਨਾਂ ਨੂੰ ਮਜਬੂਰ ਕਰਨਾ ਪੈਣਾ। ਸਾਰੇ NRI ਭਰਾ, ਮੈਂ ਬਾਹਰ ਜਾ ਕੇ ਆਇਆ, ਸਭ ਬਿਲਕਦੇ ਨੇ, ਉਹ ਕਹਿੰਦੇ ਯਾਰ, ਉਹ ਇਹੀ ਇੱਕ ਗੱਲ ਪੁੱਛਦੇ ਵੀ ਯਾਰ punjab ਇਹਨੂੰ ਹੋ ਕੀ ਗਿਆ, ਇਹ ਕੀ ਉਹਦੇ ਗੋਲੀ ਵੱਜ ਗਈ, ਉਹਦੇ ਗੋਲੀ ਵੱਜ ਗਈ, ਕੀ ਹੋ ਰਿਹਾ punjab 'ਚ? ਹੁਣ ਇਸ ਚੀਜ਼ ਦੇ ਜਵਾਬ ਤਾਂ ਭਗਵੰਤ ਮਾਨ ਸਾਹਿਬ ਹੀ ਦੇ ਸਕਦੇ ਨੇ, ਜਦੋਂ ਲੋਕ ਪੁੱਛਣਗੇ ਉਹਨਾਂ ਨੂੰ ਇਹ ਗੱਲ ਆ ਕੇ, ਪਰ ਉਹਨਾਂ ਦੇ ਤਾਂ ਕਿਸੇ ਏਜੰਡੇ 'ਚ ਹੀ ਨਹੀਂ। ਮੈਂ ਤਾਂ ਕਿਸੇ ਮੀਟਿੰਗ ਦੇ ਵਿੱਚ ਕਿਸੇ ਮੰਤਰੀ ਨੂੰ ਚਿੰਤਾ ਕਰਦੇ ਨਹੀਂ ਵੇਖਿਆ, ਮੈਂ ਕਿਸੇ ਮੁੱਖ ਮੰਤਰੀ ਨੂੰ ਚਿੰਤਾ ਕਰਦੇ ਨਹੀਂ ਵੇਖਿਆ ਵੀ ਸਾਡੇ ਰੋਜ਼ ਨੌਜਵਾਨ ਮਰੀ ਜਾਂਦੇ ਨੇ। ਤੁਸੀਂ ਦੇਖਿਆ, ਸੁਣੀ ਹੈ ਕਿਸੇ ਤੋਂ ਗੱਲ? ਕਿਸੇ ਅਖਬਾਰ ਦੀ ਮੈਂ ਖਬਰ ਨਹੀਂ ਦੇਖੀ ਹੈ ਜਿਹਦੇ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਹੋਵੇ ਕਦੇ। ਘਰ ਦਾ ਬੇੜਾ ਮੂਧਾ ਵੱਜ ਜਾਂਦਾ ਹੈ, ਇਹ ਨਹੀਂ ਪਤਾ ਲੱਗਦਾ ਕਿੱਥੋਂ ਜ਼ਿੰਦਗੀ ਸ਼ੁਰੂ ਕਰੀਏ, ਕਿਸ ਉਮੀਦ ਨਾਲ ਤੁਹਾਡੇ ਅੱਗੇ ਖੜਾ ਬੋਲੀ ਜਾਂਦਾ ਹੈ, ਕੱਲ੍ਹ ਨੂੰ ਕੀ ਕਰੂੰਗਾ, ਕੀ ਬਚਿਆ ਕੀ ਹੈ ਕੋਲੇ। ਪਰ ਇਹ ਕਹਿੰਦੇ ਜੀ ਅਸੀਂ ਤਾਂ ਬੰਦੇ ਫੜ ਲਏ। ਉਹ ਇਹੀ ਸਵਾਲ ਪੁੱਛਦੇ ਨੂੰ ਮੈਨੂੰ 7 ਮਹੀਨੇ ਹੋ ਗਏ, 8ਵਾਂ ਮਹੀਨਾ ਚੱਲ ਪਿਆ ਵੀ ਤੁਸੀਂ 4-5 ਕਰੋੜ ਰੁਪਈਆ ਲਾਤਾ ਜਵਾਕ ਨੂੰ ਮਾਰਨ ਤੇ, ਪੈਸੇ ਭਾਈ ਆ ਕਿੱਥੋਂ ਗਏ ਉਹ? ਇਹੀ ਗੱਲਾਂ ਦੇ ਸਵਾਲ ਪੁੱਛੀ ਜਾਂਦੇ ਸੀ ਉਹਨਾਂ ਤੋਂ। ਸਰਕਾਰ, ਮੇਨ ਕੰਮ ਸਰਕਾਰ ਦਾ, ਪੁਲਿਸ ਨੂੰ ਹੱਲਾਸ਼ੇਰੀ ਦੇਣੀ ਹੈ ਸਰਕਾਰ ਨੇ ਦੇਣੀ ਹੈ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਫੜ ਕੇ ਮਾਰ ਦਿਓ, ਪਰ ਕਰੋਗੇ ਜੇ ਨਹੀਂ ਮਾਰੋਗੇ ਤਾਂ ਫਿਰ ਹੱਲ ਕੀ ਹੈ ਦੱਸੋ? ਅੱਗੇ ਕਿਸੇ ਨੂੰ ਜੇਲ੍ਹ ਹੋ ਜਾਂਦੀ ਨਾ ਭਰਾਵੋ, ਆਉਂਦੇ ਨੂੰ ਚੁੱਲ੍ਹਿਆਂ 'ਚ ਘਾਹ ਹਰਾ ਹੋ ਜਾਂਦਾ, ਘਰ ਉੱਜੜ ਜਾਂਦੇ। ਅਗਲਾ ਕਹਿੰਦਾ ਹੁਣ ਜਿਹੜੇ ਹੁਣ ਸਜ਼ਾ ਕੱਟ ਕੇ ਆਏ, ਮੈਂ ਤੁਹਾਨੂੰ ਇਹੋ ਜਿਹੇ ਬੰਦੇ ਮਿਲਾ ਸਕਦੇ ਜਿਹੜੇ ਜ਼ਮੀਨਾਂ ਭਾਲਦੇ ਫਿਰਦੇ, 2-4 ਕਿੱਲੇ ਹੈਗੀ ਤਾਂ ਦਵਾਓ ਕਿਤੇ, ਜੇਲ੍ਹ ਕੱਟ ਕੇ ਆਏ ਨੇ। ਜੇਲ੍ਹਾਂ ਸਾਡੀਆਂ ਸੁਧਾਰ ਘਰ ਨਹੀਂ ਰਹੀਆਂ, ਕਮਾਈ ਦੇ ਅੱਡੇ ਬਣ ਗਏ, ਬਦਮਾਸ਼ਾਂ ਦੇ ਅੱਡੇ ਬਣ ਗਏ। ਸਰਕਾਰ ਦੇ ਅੰਕੜੇ ਕਹਿੰਦੇ 6-600 ਮੋਬਾਈਲ 6 ਮਹੀਨਿਆਂ ਦੇ ਵਿੱਚ ਕਵਰ ਹੋ ਗਿਆ, 3600 ਮੋਬਾਈਲ ਮਹੀਨੇ ਦੀ 600 ਮੋਬਾਈਲ ਦੀ ਐਵਰੇਜ ਪੈਂਦੀ ਹੈ, ਪਰ ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਹੈ।
ਚਿੱਟੇ ਨਾਲ ਖਤਮ ਕਰਨੇ ਆ। ਜੇ ਆਪਾਂ ਮੋਟਾ ਅੰਦਾਜ਼ਾ ਲਾਈਏ, 12,500 ਪਿੰਡ ਹੈ punjab ਦਾ, ਜੇ 5 ਗ੍ਰਾਮ ਚਿੱਟਾ ਵੀ ਇੱਕ ਪਿੰਡ ਦੇ ਵਿੱਚ ਲੱਗਦਾ ਹੋਵੇ ਤਾਂ 2.5 ਕੁਇੰਟਲ ਲੱਗਦਾ ਰੋਜ਼ ਦਾ punjab 'ਚ। 2.5 ਕੁਇੰਟਲ ਭਾਈ ਪਾਕਿਸਤਾਨ ਦਾ ਬਾਰਡਰ ਟੱਪ ਕੇ ਆ ਗਿਆ, 50 ਕਿਲੋਮੀਟਰ BSF ਦੇ ਅੰਡਰ ਆ ਗਿਆ ਬਾਰਡਰ ਏਰੀਆ, ਪਾਕਿਸਤਾਨ ਤੋਂ ਆ ਗਿਆ 2.5 ਕੁਇੰਟਲ। ਦਿੱਲੀ ਬਣਦਾ, ਦਿੱਲੀ ਵੀ ਸਰਕਾਰ ਤੁਹਾਡੀ ਹੈ ਤਾਂ punjab 'ਚ ਵੀ ਤੁਹਾਡੀ ਹੈ। ਰੋਕੋ ਫਿਰ ਕਿਸੇ ਹਿਸਾਬ ਨਾਲ, ਕਦੋਂ ਰੋਕੋਗੇ? ਐਡੂ ਵੱਡਾ ਬਦਲਾਅ ਤਾਂ ਆ ਵੀ ਨਹੀਂ ਸਕਦਾ ਜਿੰਨਾ ਹੁਣ ਮੈਂਡੇਟ ਆ ਗਿਆ, ਇੰਨਾ ਤਾਂ ਕਦੇ ਆਉਣਾ ਵੀ ਨਹੀਂ। ਕਰੋ ਸੱਚਾਈ ਦਾ ਸਾਹਮਣਾ। ਸੋ ਵੀਰੋ, ਸਾਡੀ ਜਿਹੜੀ ਜਵਾਨੀ ਦੇ ਉੱਤੇ ਚਾਰ ਚੁਫੇਰੋਂ ਹਮਲੇ ਨੇ, ਚਾਹੇ ਸਾਨੂੰ ਨਸ਼ਾ ਪਿਆ ਕੇ ਮਾਰ ਦੇਣ, ਚਾਹੇ ਸਾਨੂੰ ਗੋਲੀ ਨਾਲ ਮਾਰ ਦੇਣ, ਜੇ ਕੋਈ ਚੱਜ ਨਾਲ ਗਲਤੀ ਨਾਲ ਕਮਾਈ ਚਾਰ ਪੈਸੇ ਦੀ ਕਰਨ ਲੱਗ ਵੀ ਗਿਆ, ਫਿਰ ਫਰੌਤੀਆਂ ਵਾਲੇ ਦਾ ਮੇਰੇ ਨਾਲ, ਮੈਂ ਤੁਹਾਨੂੰ ਪਰਸੋਂ ਦੀ ਗੱਲ ਹੀ ਦੱਸਦਾ, ਇੱਕ NRI ਆਇਆ UK ਤੋਂ, ਆ ਕੇ ਉਹਨੇ ਰੀਚਾਰਜ ਕਰਾ ਲਿਆ ਫੋਨ ਉੱਤਰ ਕੇ ਕਿਸੇ ਸ਼ਹਿਰ 'ਚ। ਹੁਣ ਮੈਂ ਤੁਹਾਨੂੰ ਉਹਦਾ ਐਡਰੈਸ ਤਾਂ ਨਹੀਂ ਦੱਸ ਸਕਦਾ ਕਿਉਂਕਿ ਉਸੇ ਬੰਦੇ ਨੇ ਕਿਹਨੂੰ ਫੋਨ ਦਿੱਤਾ, 10 ਲੱਖ ਦੀ ਫਰੌਤੀ ਆ ਗਈ। 24 ਘੰਟਿਆਂ 'ਚ ਮੁੜ ਕੇ ਦੁਬਾਰਾ UK ਵਗ ਗਿਆ ਸੀ। ਪੁੱਛਿਆ ਵੀ ਇੰਨਾ ਛੇਤੀ ਕਿਵੇਂ ਗਿਆ ਵੀ ਇਹ ਟਿਕਟ ਲਾ ਕੇ, ਕਹਿੰਦਾ ਗੱਲ ਆਹ ਹੋ ਗਈ। ਆਹ ਹਾਲਾਤ ਤਾਂ ਵੀਰੋ punjab ਦੇ ਆ, ਕਿੰਨੀ ਬਦਨਾਮੀ ਹੋ ਰਹੀ ਹੈ ਸਾਡੇ ਸਟੇਟ ਦੀ ਬਾਹਰਲੇ ਮੁਲਕਾਂ ਦੇ ਵਿੱਚ। ਕੋਈ ਬੰਦਾ ਭਰੋਸੇ ਨਾਲ ਇਹ ਗੱਲ ਕਹਿ ਨਹੀਂ ਸਕਦਾ ਵੀ ਮੈਂ ਬਾਹਰੋਂ ਪ੍ਰਦੇਸ਼ ਗਿਆ, ਮੈਂ 4 ਦਿਨ ਆਪਦੇ ਭੈਣ ਭਾਈਆਂ ਨੂੰ ਮਿਲ ਕੇ ਆ ਜਾਊਂਗਾ। ਪਤਾ ਹੀ ਨਹੀਂ ਕਦੋਂ ਠੱਗ ਟੱਕਰ ਜੇ, ਕਦੋਂ ਫਰੌਤੀ ਆ ਜੇ। ਲੋਕ ਸਾਰੇ ਹਰਾਮ ਦਾ ਖਾਣ ਤੇ ਹੋ ਗਏ ਯਾਰ ਇਸ ਗੱਲ। ਕੋਈ ਕਮਾਈ ਕਰਨਾ, ਚਾਰ ਪੈਸੇ ਕਮਾ ਲੈਣੇ ਗੁਨਾਹ ਹੋ ਗਿਆ। ਅਗਲੀ ਗੱਲ, ਮਾਲਵਾ ਤਾਂ ਪਹਿਲਾਂ ਕਹਿੰਦੇ ਕਹਿੰਦੇ ਸੀ, ਮਾਝੇ ਦੁਆਬੇ ਦਾ ਵੀ ਦੇਖ ਲਓ ਸਾਡਾ, ਜੇ ਤੁਸੀਂ ਐਜੂਕੇਸ਼ਨ ਵਾਲੇ ਪੱਖ ਤੋਂ ਵੀ ਦੇਖੋ, ਸਾਡੀ ਇਕੱਲੀ ਐਜੂਕੇਸ਼ਨ ਰਹਿ ਗਈ ਆਈਲੈਟਸ ਕਰਨਾ। ਹੁਣ ਮੈਨੂੰ ਬੜੇ ਲੋਕ ਮੈਸੇਜ ਕਰ ਕਰਕੇ ਕਹਿੰਦੇ ਨੇ, ਬਾਈ ਜੀ punjab ਗੁਲਾਮ ਆ, ਉਹਦੀ ਗੱਲ ਵੀ ਕਰਿਆ ਕਰੋ, ਲੋਕ ਤੁਹਾਨੂੰ ਕਾਫੀ ਸੁਣਦੇ ਆ। ਉਹ ਭਾਈ ਗੁਲਾਮੀ ਫਿਰ ਪਲੱਸ 2 ਕਰਕੇ ਤਾਂ ਨਹੀਂ ਲੈਣੀ, ਕੋਈ ਜਵਾਕ ਗ੍ਰੈਜੂਏਸ਼ਨ ਤਾਂ ਕਰਦੇ ਹੀ ਨਹੀਂ, ਅਫਸਰ ਕਿੱਥੋਂ ਆਉਣਗੇ? UPSC ਦੇ ਵਿੱਚ ਜੇ 12,500 ਪਿੰਡ ਆ ਬਾਈ, ਅੱਗੇ ਸਾਡਾ 12-13 ਹਜ਼ਾਰ ਜਵਾਕ ਅਪੀਅਰ ਹੁੰਦਾ ਸੀ ਤਾਂ ਉਹਦੇ ਵਿੱਚੋਂ ਸੈਂਕੜੇ ਕਾਮਯਾਬ ਵੀ ਹੋ ਜਾਂਦੇ ਸੀ। ਹੁਣ ਸਾਡਾ ਬਹਿੰਦਾ ਹੀ 4500 ਹੈ। ਪੰਜ ਪਿੰਡਾਂ ਮਗਰ ਇੱਕ ਬੰਦਾ ਤਾਂ UPSC ਦਾ ਟੈਸਟ ਦਿੰਦਾ ਹੈ, ਤਾਂ ਅਫਸਰ ਕਿੱਥੋਂ ਬਣਨਗੇ? ਪਰ ਸਾਡੇ ਵਾਲੇ ਤਾਂ ਉੱਥੇ ਚੁਟਕਲੇ ਸੁਣਾ ਸੁਣਾ ਕੇ ਦੂਜਿਆਂ ਨੂੰ ਨਿੰਦੀ ਜਾਂਦੇ, ਉਹ ਦਾਲ ਖਾ ਗਿਆ, ਉਹ ਦੂਜਿਆਂ ਦੀ ਬਦਨਾਮੀ ਕਰੋ ਵੀ ਕੇਰਾਂ ਤੁੱਕਾ ਤੁਹਾਡੇ ਲੋਟ ਆ ਗਿਆ, ਵਾਰੀ ਵਾਰੀ ਨਹੀਂ ਆਉਣਾ। ਲੋਕ ਠੀਕ ਹੈ, ਅਸੀਂ ਭੋਲੇ ਹਾਂ। ਜੇ ਹੁਣ ਮੈਂ ਇਸ ਵਿਸ਼ੇ ਤੇ ਗੱਲ ਕਰਤੀ, ਲੋਕ ਕਹਿਣਗੇ ਤਾਂ ਵੋਟਾਂ ਦੀਆਂ ਗੱਲਾਂ ਕਰਨ ਲੱਗ ਗਏ। ਸੋ ਵੀਰੋ, ਕੁਛ ਨਾ ਕੁਛ ਆਪਾਂ ਨੂੰ ਸਮਝਣਾ ਪਊ, ਆਪਾਂ ਠਗਾ ਹੋ ਜਾਂਦੇ ਹਾਂ ਕਈ ਵਾਰ, ਕਿਹਤੇ ਯਕੀਨ ਕਰੀਏ? ਹੁਣ ਤਾਂ ਕੋਈ ਮੇਰਾ ਖਿਆਲ ਧਿਰ ਵੀ ਨਹੀਂ ਬਚੀ, ਬਾਕੀ ਹੁਣ ਉਹਦੇ ਬੰਨੀ ਵਗ ਜਾ।
ਇਹਨਾਂ ਦਾ ਕਿਸੇ ਗੱਲ ਬੰਨੀ ਕੋਈ ਧਿਆਨ ਨਹੀਂ ਹੈ। ਇੱਕ ਵੀ ਮੰਤਰੀ ਨੇ, ਇੱਕ ਵੀ ਕਿਸੇ ਜ਼ਿੰਮੇਵਾਰ ਬੰਦੇ ਨੇ ਹਾਲੇ ਤੱਕ ਇਹਨਾਂ ਕਤਲਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਲਈ ਹੈ। ਅਸੀਂ ਬਿਲਕਦੇ ਫਿਰਦੇ ਹਾਂ। ਕੱਲ੍ਹ ਕਿਸੇ ਜਥੇਬੰਦੀ ਕੋਲੇ ਮਿਲ ਕੇ ਆਏ, ਬਾਹਰਲੇ ਵਾਲੇ ਸਾਰੇ ਉਹ ਚਿੰਤਤ ਨੇ ਇਸ ਗੱਲ ਦੇ ਉੱਤੋਂ ਵੀ ਇਹ ਹੋ ਕੀ ਰਿਹਾ ਹੈ, ਆਖਰ ਨੂੰ ਰੁਕੂ ਕਦੋਂ? ਔਰ ਅਗਲੇ ਸਿੱਧੇ ਥਾਣਿਆਂ 'ਤੇ ਹਮਲੇ ਕਰਨ ਲੱਗੇ, ਰੌਕਟ ਲਾਂਚਰਾਂ ਆ ਗਈਆਂ, ਕਸ਼ਮੀਰ ਵਾਲੇ ਵੈਪਨ ਆ ਗਏ। ਦੱਸੋ ਸਾਰੇ ਜਿਹੜੇ ਬਾਰਡਰ ਸਰਹੱਦ ਪਾਰ ਤੋਂ ਆਉਂਦੇ ਇਹਨਾਂ ਕੋਲੇ ਆ ਗਏ, ਸੁਰੱਖਿਆ ਕਿੰਨਿਆਂ ਕੁ ਨੂੰ ਦੇ ਦਿਓਗੇ? ਸੋ ਬਹੁਤ ਚਿੰਤਾ ਕਰਨ ਵਾਲੀ ਗੱਲ ਹੈ ਵੀਰੋ। 6-7 ਮਹੀਨੇ ਹੋ ਗਏ, ਅਸੀਂ ਤਾਂ ਇਸੇ ਗੱਲ 'ਤੇ ਕਹਿੰਦੇ ਹਾਂ, ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਕੋਈ ਸਮਾਂ ਰਹਿੰਦੇ ਪਾਲਿਸੀ ਬਣਾ ਲਓ, ਸਖਤੀ ਕਰ ਦਿਓ ਉਹਨਾਂ ਦੇ ਖਿਲਾਫ। ਪਰ ਬਿਹਾਰ ਦਾ DGP charge ਲੈਂਦਾ ਭੱਟੀ ਸਾਹਿਬ, ਅਗਲਾ ਕਹਿੰਦਾ ਗੋਲੀ ਦੇ ਬਦਲੇ ਗੋਲੀ ਦੇਵਾਂਗੇ, ਆਹ ਕਰੋੜ ਪਰਾਰ ਕਿਹੜਾ ਕਰਦਾ ਹੈ? ਔਰ ਸਾਡੇ ਵਾਲੇ ਵਿਚਾਰੇ ਹਾਲੇ ਕਹੀ ਜਾਂਦੇ ਨੇ ਜਿਵੇਂ CM ਸਾਹਿਬ ਕਹਿਣਗੇ ਉਵੇਂ ਕਰਾਂਗੇ। ਭਾਈ CM ਨੂੰ ਕੀ ਲੋੜ ਪੈਂਦੀ ਹੈ? ਅਗਲੇ ਕੋਲ ਤਾਂ 250 ਮੁਲਾਜ਼ਮ ਉਹਦੇ ਲੱਗਿਆ ਹੋਇਆ, ਲੋੜ ਤਾਂ ਸਾਨੂੰ ਪੈਂਦੀ ਹੈ ਵੀ ਅਸੀਂ ਕਦੇ ਕਿਤੇ ਜਾ ਕੇ 4 ਦਿਨ ਲੁੱਕ ਕੇ ਕੱਢਦੇ ਹਾਂ, ਕਦੇ ਕਿਤੇ ਜਾ ਕੇ ਕੱਢਦੇ ਹਾਂ। ਸਾਡੀ ਕੀ ਗਲਤੀ ਹੈ? ਇੱਕ ਜਵਾਨ ਪੁੱਤ ਮਰਵਾ ਲਿਆ, ਦੂਜਾ ਪੈਰਵੀ ਵੀ ਨਾ ਕਰੀਏ। ਕਿਹੋ ਜਿਹਾ ਹਾਲਾਤ ਆ? ਸਾਨੂੰ ਕੁਛ ਨਹੀਂ ਪੈਂਦਾ ਵੀਰੋ, ਅਸੀਂ ਤਾਂ ਦੇਖੋ ਉਜੜੇ ਬੈਠੇ ਹਾਂ। ਵੱਧ ਤੋਂ ਵੱਧ ਮੈਨੂੰ ਮਾਰ ਦੇਣਗੇ, ਕੋਈ ਝੰਡਾ ਨੀਵਾਂ ਨਹੀਂ ਹੁੰਦਾ। 50-60 ਨੂੰ ਟੁੱਕੇ ਖੜੇ ਆ, ਕੋਈ ਗੱਲ ਨਹੀਂ, ਜੇ ਮਾਰ ਵੀ ਦੇਣਗੇ ਕੋਈ ਵੱਡੀ ਗੱਲ ਨਹੀਂ। ਪਰ ਗੱਲ ਇਹ ਹੈ ਵੀ ਅਸੀਂ ਜਾ ਕਿੱਧਰ ਨੂੰ ਰਹੇ, ਅਸੀਂ ਸੁਨੇਹਾ ਕੀ ਦੇਵਾਂਗੇ ਸਾਰੇ ਸਮੁੱਚੇ ਭਾਈਚਾਰੇ ਨੂੰ? ਤਾਂ ਇਹਦੇ ਤੇ ਸਾਨੂੰ ਫੈਸਲਾ ਕਰਨਾ ਪਊਗਾ ਸਾਰਿਆਂ ਨੂੰ। ਇਹਨਾਂ ਨੂੰ ਜਦੋਂ ਤੁਹਾਡੇ ਕੋਲੇ ਆਉਂਦੇ ਆ ਸਾਰੇ, ਇਹਨਾਂ ਨੂੰ ਇਹ ਗੱਲ ਪੁੱਛ ਲਿਆ ਕਰੋ ਵੀ ਕਰਦੇ ਕੀ ਹੋ, ਸਾਲਟ ਪਾਤਾ ਕਿ ਕੋਈ ਗੱਲ, ਇੱਕ ਵੀ ਗੱਲ ਤੁਸੀਂ ਰਾਹ ਪਾਈ ਹੈ ਕਿਸੇ ਪਾਸੇ ਨੂੰ? ਬਾਕੀ ਮੈਂ ਪ੍ਰੈਸ ਖੜੀ ਹੈ ਸਾਰੇ ਪੱਤਰਕਾਰ ਵੀਰ, ਮੈਂ ਤੁਹਾਨੂੰ ਕਮੈਂਟਾਂ ਵਾਲਿਆਂ ਨੂੰ ਕੁਝ ਥੋੜ੍ਹੀ ਜਿਹੀ ਲੋਕਾਂ ਨੂੰ ਅਪੀਲ ਕਰਦਾ ਇਸ ਗੱਲ ਦੀ, ਸਾਡੇ ਤੇ ਇੰਨਾ ਕੁ ਤਰਸ ਕਰ ਲਓ। ਚਲੋ ਜਸਟਿਸ ਤਾਂ ਜੇ ਕਰਮਾਂ 'ਚ ਹੋਇਆ ਮਿਲ ਜੂਗਾ, ਨਹੀਂ ਹੋਇਆ ਤਾਂ ਸਬਰ ਕਰ ਲਾਂਗੇ, ਕੋਈ ਗੱਲ ਨਹੀਂ। ਹੈਗਾ ਜਿਹੋ ਜਿਹਾ ਕੋਈ ਚੰਗਾ ਮਾੜਾ ਉਹਦੇ ਦਰ ਤੇ ਮਨਜ਼ੂਰ ਹੋਇਆ, ਉਹ ਜਿਹਾ ਹੋ ਜੂ, ਜਿਹੋ ਜਿਹਾ ਆਪਣੀ ਕਿਸਮਤ। ਕਿਉਂਕਿ ਜਿਹੜਾ ਨੁਕਸਾਨ ਆਪਾਂ ਖਾ ਲਿਆ ਉਹ ਤਾਂ ਆਪਣਾ ਪੂਰਾ ਫਿਰ ਵੀ ਨਹੀਂ ਹੋਣਾ। ਦੋਸ਼ੀਆਂ ਦੀ ਕਾਰਵਾਈ ਹੈ, ਸਰਕਾਰਾਂ ਜਾਗ ਜਾਣਗੀਆਂ, ਕੋਈ ਚੱਜ ਦਾ ਕੰਮ ਕਰ ਲੈਣਗੀਆਂ ਤਾਂ ਆਉਣ ਵਾਲਾ ਭਲਾ ਹੋਊਗਾ, ਕਿਸੇ ਹੋਰ ਜਵਾਕ ਦੀ ਜਾਨ ਬਚ ਰਹੂਗੀ। ਨਹੀਂ ਕਰਨਗੇ ਤਾਂ ਵੀਰੋ ਜੋ ਤੁਹਾਡੇ ਸਾਹਮਣੇ ਰੋਜ਼ ਨਵਾਂ ਕਤਲ ਤੁਸੀਂ ਸੁਣੀ ਜਾਂਦੇ ਹੋ, ਇਹ ਸਿਲਸਿਲਾ ਚੱਲਦਾ ਰਹੇ। ਮੈਂ ਇੱਕ ਸਪੈਸ਼ਲ ਬੇਨਤੀ ਇਹ ਕਰਦਾ ਸੀ ਵੀਰੋ, ਦੇਖੋ ਜਵਾਕ ਸਾਡਾ ਚਲਾ ਗਿਆ, ਸਾਡੇ ਤੇ ਇੰਨਾ ਕੁ ਤਰਸ ਕਰ ਲਓ, ਕੋਈ ਇੱਕ ਬੰਦਾ ਵੀਡੀਓ ਬਣਾ ਕੇ ਪਾ ਦਿੰਦਾ, ਜਿਵੇਂ ਤੁਸੀਂ ਮੇਰੇ ਨੂੰਹ ਰਾਣੀ ਦੀ ਗੱਲ ਹੀ ਕਰ ਲਓ ਬੇਟੋ, ਉਸ ਬੇਟੀ ਨੂੰ ਦੀ ਸਾਡੇ ਅਸੀਂ ਕਦੇ ਵੀ ਫੋਟੋ ਸੋਸ਼ਲ ਮੀਡੀਆ ਤੇ ਪਾਈ ਨਹੀਂ, ਕਿਸੇ ਨੂੰ ਇਹ ਨਹੀਂ ਪਤਾ, ਇੱਕ ਮੇਰੇ ਫੋਨ ਦੇ ਵਿੱਚ ਵੀ ਮੈਂ ਕਦੇ ਬੇਟੀ ਦੀ ਫੋਟੋ ਨਹੀਂ ਦੇਖੀ।
ਤੇ ਯਾਰ ਰੋਜ਼ ਇੱਕ ਨਵੀਂ ਖਬਰ, ਪਤਾ ਨਹੀਂ ਕਿਹੜੇ ਚੈਨਲ ਨੇ। ਮੈਂ ਸਰਕਾਰ ਤੋਂ ਵੀ ਇਹ 20 ਵਾਰੀ ਮੰਗ ਕੀਤੀ ਵੀ ਘੱਟੋ ਘੱਟ ਜੇ ਕੋਈ ਬੰਦਾ ਮੂੰਗਫਲੀ ਦੀ ਰੇਹੜੀ ਵੀ ਲਾਉਂਦਾ ਤਾਂ ਉਹਨੂੰ ਵੀ ਕਾਰਪੋਰੇਸ਼ਨ ਤੋਂ ਪਰਚੀ ਬਿੱਲ ਭਰ ਕੇ ਉਹਦਾ ਰਸੀਦ ਕਟਾਉਣੀ ਪੈਂਦੀ ਵੀ ਮੈਂ ਇੱਥੇ ਮੂੰਗਫਲੀ ਵੇਚਣੀ, ਮੈਂ ਰੇਹੜੀ ਲਾਉਣ ਲੱਗਿਆ। ਪਰ ਚੈਨਲ ਬਣਾਉਣ ਲੱਗਿਆ ਯਾਰ, ਖਬਰਾਂ ਲਾਉਣ ਲੱਗਿਆ, ਕੋਈ ਪੁੱਛ ਗਿੱਛ ਹੀ ਨਹੀਂ, ਕੋਈ ਸਾਰੇ ਝੂਠ ਲਿਖਦੇ, ਸਾਰੇ ਉਹਦੀ ਰੋਜ਼ ਨਵੀਂ ਖਬਰ ਬਣਾ ਕੇ ਫਿਰ ਰਹਿੰਦੀ ਖੂੰਹਦੀ ਕਸਰ ਯਾਰ ਅਸੀਂ ਕੱਢ ਦਿੰਦੇ ਹਾਂ। ਇੱਕ ਤਾਂ ਉਹਦੀ ਖਬਰ ਝੂਠੀ ਲਾਈ ਹੁੰਦੀ ਹੈ, ਦੂਜੀ ਪਰਿਵਾਰ ਦੇ ਉੱਤੇ ਜਿਹੜੇ ਤੁਸੀਂ ਕਮੈਂਟ ਕਰਦੇ ਹੋ, ਇਹਦਾ ਕੀ ਫਰਕ ਪੈਂਦਾ ਜੀ, ਕਿਸੇ ਦਾ ਪੁੱਤ ਮਰ ਗਿਆ ਜੀ ਤਾਂ ਨਵਾਂ ਵਿਆਹ ਕਰਾ ਲੂਗੀ। ਵੀਰੋ, ਵਿਆਹ ਜਦੋਂ ਕਰਾਉਣੇ ਪੈਂਦੇ ਆ ਨਾ ਉਦੋਂ ਹੱਥ ਰੱਖ ਕੇ ਦੇਖਿਓ ਆਪਦੀ ਜੰਮੀ ਜਾਈ ਜਦੋਂ ਇਸ ਹਾਲਾਤ ਚੋਂ ਲੰਘੂਗੀ ਤਾਂ ਵਿਆਹ ਕਿਵੇਂ ਹੁੰਦੇ ਨੇ। ਇਹ ਕਿਸੇ ਦੀ ਮਾਨਸਿਕਤਾ ਦੇ ਨਾਲ, ਕਿਸੇ ਦੀ ਇੱਜ਼ਤ ਦੇ ਨਾਲ, ਕਿਸੇ ਪਰਿਵਾਰ ਦੀ ਮਰਿਆਦਾ ਦੇ ਨਾਲ ਗੱਲ ਜੁੜੀ ਹੁੰਦੀ ਹੈ। ਥੋੜ੍ਹਾ ਜਿਹਾ ਸੋਚ ਲਿਆ ਕਰੋ ਵੀਰੋ, ਇੰਨਾ ਕੁ ਤਰਸ ਕਰ ਲਓ ਮੇਰੇ ਤੇ, ਭਾਵੇਂ ਮੇਰੀ ਜਸਟਿਸ ਦੇ ਵਿੱਚ ਵੀ ਮਦਦ ਨਾ ਕਰੋ ਯਾਰ, ਗਲਤ ਨਾ ਬੋਲਿਆ ਕਰੋ ਵੀਰ, ਹੱਥ ਬੰਨ੍ਹ ਕੇ ਬੇਨਤੀ ਹੈ। ਮੈਨੂੰ ਦੁੱਖ ਹੁੰਦਾ ਵੀਰੋ, ਦੇਖੋ ਮੈਂ ਉਹਨੂੰ ਆਪਦੇ ਪੇਟੋਂ ਜਨਮ ਨਹੀਂ ਦਿੱਤਾ ਵਾ ਆਪਦੇ ਪਰਿਵਾਰ 'ਚ, ਪਰ ਮੇਰੀ ਧੀ ਨਾਲੋਂ ਵੀ ਜ਼ਿਆਦਾ ਮੈਨੂੰ ਪਿਆਰੀ ਹੈ। ਤੁਸੀਂ ਕੀ ਕੁਛ ਲਿਖੀ ਜਾਂਦੇ ਹੋ ਯਾਰ ਇੱਕ ਬੱਚੀ ਦੇ ਬਾਰੇ ਜਿਹਨੂੰ ਕੁਛ ਪਤਾ ਹੀ ਨਹੀਂ। ਇੱਕ ਤਾਂ ਵਿਚਾਰੀ ਵੈਸੇ ਉਹਦੀ ਜ਼ਿੰਦਗੀ ਖਰਾਬ ਹੋ ਗਈ ਯਾਰ, ਜਿਹੜਾ ਉਹਨੇ ਸੁਪਨੇ ਵਿੱਚ ਨਹੀਂ ਸੋਚਿਆ ਹੋਣਾ ਕਦੇ, ਉਹਨੇ ਕਿੱਡਾ ਵੱਡਾ ਹਾਦਸਾ ਹੋਇਆ ਯਾਰ। ਇੱਕ ਉਸ ਮਾਨਸਿਕ ਦਬਾਅ 'ਚ ਉਹਨੂੰ ਬੱਚੀ ਨੂੰ ਕੱਢਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਕੀ ਕੁਛ ਉਹਦੇ ਬਾਰੇ ਲਿਖਦੇ ਹੋ ਕਮੈਂਟਾਂ ਦੇ ਵਿੱਚ, ਬੜੀ ਸ਼ਰਮ ਵਾਲੀ ਗੱਲ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤਰਸ ਕਰਿਆ ਕਰੋ ਕਿਸੇ, ਤੁਹਾਡੀ ਭੈਣ ਬੇਟੀ ਵੀ ਹੋ ਸਕਦੀ ਹੈ ਯਾਰ, ਕੋਈ ਵੱਡੀ ਗੱਲ ਨਹੀਂ। ਕਿਉਂਕਿ ਰਜਾਈ 'ਚ ਬੈਠੇ ਆਪਾਂ ਤਾਂ ਸਵਾਦ ਲੈਣਾ ਹੁੰਦਾ ਵੀਰੋ, ਕੁਛ ਲਿਖਦਾ ਕਿਸੇ ਨੂੰ, ਕੁਛ ਲਿਖਦਾ ਕਿਸੇ ਨੂੰ, ਪਰ ਜੋ ਬੰਦਾ ਪੜ੍ਹਦਾ, ਜੋ ਬੰਦਾ ਹੰਢਾਉਂਦਾ, ਉਹਨੂੰ ਪਤਾ ਲੱਗਦਾ। ਇਹ ਵੀ ਇੱਕ ਮੇਰੀ ਮਦਦ ਹੋਊਗੀ ਜੇ ਤੁਸੀਂ ਮੇਰੀ ਇਹ ਅਪੀਲ ਨੂੰ ਮੰਨੋ, ਕਿਉਂਕਿ ਰੋਜ਼ ਜਿਹੜੇ ਜਾਅਲੀ ਦੇ ਚੈਨਲ ਨੇ ਯਾਰ, ਪਤਾ ਨਹੀਂ, ਕਿਉਂਕਿ ਇਹਨਾਂ ਨੇ ਤਾਂ ਪ੍ਰੈਸ ਵੀ ਬਦਨਾਮ ਕਰਤੀ ਯਾਰ। ਮੈਂ ਨਹੀਂ ਕਹਿੰਦਾ ਕੋਈ ਪੇਸ਼ੇਵਰ ਪੱਤਰਕਾਰ, ਕੋਈ ਜਿਹੜਾ ਜ਼ਿੰਮੇਵਾਰ ਬੰਦਾ, ਜਿਹੜਾ ਸ਼ਹਿਰ ਅਸਰ ਰਸੂਖ ਰੱਖਦਾ, ਉਹ ਕੋਈ ਇਸ ਤਰ੍ਹਾਂ ਦੀਆਂ ਖਬਰਾਂ ਲਾ ਦਿੰਦਾ। ਬਸ ਵਿਊ ਬਣਨੇ ਚਾਹੀਦੇ ਭਾਈ, ਭਾਵੇਂ ਕੋਈ ਗਾਲਾਂ ਦੇਵੇ, ਭਾਵੇਂ ਕੋਈ ਕੁਛ ਕਰੇ। ਇਹ ਰੁਝਾਨ ਬਹੁਤ ਮਾੜਾ। ਬਸ ਇੰਨੀ ਇੱਕ ਬੇਨਤੀ ਹੈ, ਕਬੂਲ ਕਰਿਓ। ਤੁਹਾਡਾ ਸਾਰੇ ਸੰਗਤ ਦਾ, ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇੰਨੀ ਠੰਡ ਦੇ ਵਿੱਚ ਆਉਂਦੇ ਹੋ, ਮੇਰੇ ਕੋਲ ਸ਼ਬਦ ਨਹੀਂ ਮੈਂ ਕਿਹੜੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ। ਤੁਸੀਂ ਮੇਰਾ ਦੁੱਖ ਨੂੰ ਕਾਫੀ ਹੱਦ ਤੱਕ ਘਟਾਇਆ ਮੇਰੇ ਨਾਲ, ਔਰ ਮੈਨੂੰ ਤੁਹਾਡੇ ਤੋਂ ਭਵਿੱਖ ਦੇ ਵਿੱਚ ਵੀ ਕਾਫੀ ਉਮੀਦਾਂ ਨੇ। ਬਾਕੀ ਅੱਗੇ ਮਾਲਕ ਦੇ ਦਰ ਤੇ ਵੀਰੋ, ਜੋ ਚੀਜ਼ ਖੋ ਲਈ ਉਹ ਤਾਂ ਮਿਲਣੀ ਨਹੀਂ, ਜਿਹੋ ਜਿਹੀ ਕਿਸਮਤ ਹੋਊ ਉਹੋ ਜਿਹਾ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।